ਇਸ ਵੇਲੇ ਸਰਕਾਰ ਦਾ ਇੱਕ ਜਿਹੜਾ ਇਸ ਮਾਮਲੇ ਦੇ ਵਿੱਚ ਹੋਰ ਜਿਹੜਾ ਐਂਗਲ ਆ ਉਹ ਇਹ ਆ ਕਿ ਜਿਹੜੇ ਡੀਡਿਕਸ਼ਨ ਤੇ ਰੀਹੈਬ ਸੈਂਟਰ ਨੇ ਇਹਨਾਂ ਦੇ ਵਿੱਚ ਜਿਹੜੇ ਨਸ਼ੇ ਤੋਂ ਰਹਿਤ ਹੋ ਕੇ ਜਿਹੜੇ ਜਾਣ ਅਸੀਂ ਉਹਨਾਂ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੁੰਦੇ ਹਾਂ ਤਾਂ ਕਿ ਉਹ ਦੁਬਾਰਾ ਉਹਦੇ ਵਿੱਚ ਨਾ ਪੈਣ ਜਿਹੜੇ ਆਈਟੀਆਈ ਦੇ ਇਨਸਟ੍ਰਕਟਰਸ ਨੇ ਉਹਨਾਂ ਨੂੰ ਸੱਦ ਕੇ ਉਹਨਾਂ ਨੂੰ ਟ੍ਰੇਨਿੰਗ ਵਗੈਰਾ ਦਵਾ ਰਹੇ ਆ ਚਾਹੇ ਉਹ ਛੋਟੀਆਂ-ਛੋਟੀਆਂ ਟ੍ਰੇਨਿੰਗਸ ਨੇ ਤਾਂ ਕਿ ਉਹ ਉਹ ਕੁਛ ਨਾ ਕੁਛ ਆਪਣੇ ਪੈਰਾਂ ਸਿਰ ਜਿਹੜਾ ਉਹ ਹੋ ਜਾਣਾ ਇਹ ਮੇਨ ਮਕਸਦ ਹੈ ਇੱਥੇ ਆ ਕੇ ਕਿ ਅਸੀਂ ਇਹ ਜੇ ਇੱਥੇ ਵੀ ਲਾਗੂ ਕਰਨਾ ਤਾਂ ਉਹਦੇ ਵਾਸਤੇ ਕਿਹੜੀਆਂ ਚੇਂਜਸ ਜਿਹੜੀਆਂ ਉਹ ਕਰਨੀਆਂ ਸਾਨੂੰ ਪਹਿਣੀਆਂ ਅਸੀਂ ਉਹਦੇ ਵਾਸਤੇ ਆਏ ਆਂ ਪਲੀਸ ਸਰਕਾਰ ਜਿਹੜਾ ਇਸ ਵੇਲੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਉਹ ਕਈ ਉਹਦੇ ਵਿੱਚ ਜਿਹੜੇ ਪੱਖ ਨੇ ਅਸੀਂ ਕਵਰ ਕਰ ਰਹੇ ਹਾਂ ਦੇਖੋ ਪੁਲਿਸ ਆਪਣਾ ਕੰਮ ਕਰ ਰਹੀ ਆ ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਇਹ ਜਿਹੜਾ ਨਸ਼ਾ ਮੁਕਤੀ ਮੋਰਚਾ ਹੈ ਉਹ ਆਪਣੇ ਤੌਰ ਦੇ ਉੱਤੇ ਕੰਮ ਕਰ ਰਿਹਾ ਔਰ ਇਸ ਵੇਲੇ ਸਰਕਾਰ ਦਾ ਇੱਕ ਜਿਹੜਾ ਇਸ ਮਾਮਲੇ ਦੇ ਵਿੱਚ ਹੋਰ ਜਿਹੜਾ ਐਂਗਲ ਆ ਉਹ ਇਹ ਆ ਕਿ ਜਿਹੜੇ ਡੀਡਿਕਸ਼ਨ ਤੇ ਰੀਹੈਬ ਸੈਂਟਰ ਨੇ ਇਹਨਾਂ ਦੇ ਵਿੱਚ ਜਿਹੜੇ ਨਸ਼ੇ ਤੋਂ ਰਹਿਤ ਹੋ ਕੇ ਜਿਹੜੇ ਜਾਣ ਅਸੀਂ ਉਹਨਾਂ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੁੰਦੇ ਹਾਂ ਤਾਂ ਕਿ ਉਹ ਦੁਬਾਰਾ ਉਹਦੇ ਵਿੱਚ ਨਾ ਪੈਣ ਉਹਦੇ ਵਾਸਤੇ ਅਸੀਂ ਕੁਝ ਜਿਹੜੇ ਮਾਡਲ ਨੇ ਉਹ ਅਪਣਾਏ ਨੇ ਕੁਝ ਥਾਵਾਂ ਦੇ ਉੱਤੇ ਜਿਵੇਂ ਜਿਹੜੇ ਆਈਟੀਆਈ ਦੇ ਇਨਸਟ੍ਰਕਟਰਸ ਨੇ ਉਹਨਾਂ ਨੂੰ ਸੱਦ ਕੇ ਉਹਨਾਂ ਨੂੰ ਟ੍ਰੇਨਿੰਗ ਵਗੈਰਾ ਦਵਾ ਰਹੇ ਆ ਚਾਹੇ ਉਹ ਛੋਟੀਆਂ-ਛੋਟੀਆਂ ਟ੍ਰੇਨਿੰਗਸ ਨੇ ਤਾਂ ਕਿ ਉਹ ਕੁਝ ਨਾ ਕੁਝ ਆਪਣੇ ਪੈਰਾਂ ਸਿਰ ਜਿਹੜਾ ਉਹ ਹੋ ਜਾਣ ਚਾਹੇ ਉਹ ਇਲੈਕਟ੍ਰੀਸ਼ੀਅਨ ਦੀ ਟ੍ਰੇਨਿੰਗ ਹੈ ਚਾਹੇ ਉਹ ਪਲੰਬਰ ਦੀ ਟ੍ਰੇਨਿੰਗ ਹੈ ਉਂਝ ਜੇ ਤੁਸੀਂ ਸਰਟੀਫਿਕੇਟ ਲੈਣਾ ਹੋਵੇ ਉਹ 2-2 ਸਾਲ ਦਾ ਪਰ ਉਹ 15 ਦਿਨ ਦੇ ਵਿੱਚ ਜਿਹੜਾ ਉਹ ਟ੍ਰੇਨ ਕਰ ਦਿੰਦੇ ਆ ਇਹ ਮੇਨ ਮਕਸਦ ਹੈ ਇੱਥੇ ਆ ਕੇ ਕਿ ਅਸੀਂ ਇਹ ਜੇ ਇੱਥੇ ਵੀ ਲਾਗੂ ਕਰਨਾ ਤਾਂ ਉਹਦੇ ਵਾਸਤੇ ਕਿਹੜੀਆਂ ਚੇਂਜਸ ਜਿਹੜੀਆਂ ਉਹ ਕਰਨੀਆਂ ਸਾਨੂੰ ਪੈਣਗੀਆਂ ਅਸੀਂ ਉਹਦੇ ਵਾਸਤੇ ਆਏ ਆ ਇਹ ਕੋਈ ਇਸ ਤਰ੍ਹਾਂ ਦੀਆਂ ਕੋਈ ਚੈਕਿੰਗ ਵਗੈਰਾ ਨਹੀਂ ਹੈ ਕਿਸੇ ਕਿਸਮ ਦੀ ਰੀਹੈਬ ਤੇ ਖਾਸ ਤੌਰ ਤੇ ਡੀ ਐਡਿਕਸ਼ਨ ਜਿਹੜੇ ਸੈਂਟਰਸ ਨੇ ਇਹਨਾਂ ਦੇ ਵਿੱਚ ਹੋਰ ਬੈਟਰ ਕੀ ਹੋ ਸਕਦਾ ਇਸ ਵੇਲੇ ਸਰਕਾਰ ਦਾ ਇੱਕ ਜਿਹੜਾ ਇਸ ਮਾਮਲੇ ਦੇ ਵਿੱਚ ਹੋਰ ਜਿਹੜਾ ਐਂਗਲ ਆ ਉਹ ਇਹ ਆ ਕਿ ਜਿਹੜੇ ਡੀ ਐਡਿਕਸ਼ਨ ਤੇ ਰੀਹੈਬ ਸੈਂਟਰ ਨੇ ਇਹਨਾਂ ਦੇ ਵਿੱਚ ਜਿਹੜੇ ਨਸ਼ੇ ਤੋਂ ਰਹਿਤ ਹੋ ਕੇ ਜਿਹੜੇ ਜਾਣ ਅਸੀਂ ਉਹਨਾਂ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੁੰਦੇ ਹਾਂ ਤਾਂ ਕਿ ਉਹ ਦੁਬਾਰਾ ਉਹਦੇ ਵਿੱਚ ਨਾ ਪੈਣ ਜਿਹੜੇ ਆਈਟੀਆਈ ਦੇ ਇਨਸਟ੍ਰਕਟਰਸ ਨੇ ਉਹਨਾਂ ਨੂੰ ਸੱਦ ਕੇ ਉਹਨਾਂ ਨੂੰ ਟ੍ਰੇਨਿੰਗ ਵਗੈਰਾ ਦਵਾ ਰਹੇ ਆ ਚਾਹੇ ਉਹ ਛੋਟੀਆਂ-ਛੋਟੀਆਂ ਟ੍ਰੇਨਿੰਗਸ ਨੇ ਤਾਂ ਕਿ ਉਹ ਕੁਝ ਨਾ ਕੁਝ ਆਪਣੇ ਪੈਰਾਂ 'ਸਿਰ ਜਿਹੜਾ ਉਹ ਹੋ ਜਾਣ ਇਹ ਮੇਨ ਮਕਸਦ ਹੈ ਇੱਥੇ ਆ ਕੇ ਕਿ ਅਸੀਂ ਇਹ ਜੇ ਇੱਥੇ ਵੀ ਲਾਗੂ ਕਰਨਾ ਹੈ ਤਾਂ ਉਹਦੇ ਵਾਸਤੇ ਕਿਹੜੀਆਂ ਚੇਂਜਸ ਜਿਹੜੀਆਂ ਉਹ ਕਰਨੀਆਂ ਸਾਨੂੰ ਪਹਿਣਗੀਆਂ ਅਸੀਂ ਉਹਦੇ ਵਾਸਤੇ ਆਏ ਆਂ ਪਲੀਸ ਸਰਕਾਰ ਜਿਹੜਾ ਇਸ ਵੇਲੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਉਹ ਕਈ ਉਹਦੇ ਵਿੱਚ ਜਿਹੜੇ ਪੱਖ ਨੇ ਅਸੀਂ ਕਵਰ ਕਰ ਰਹੇ ਹਾਂ ਦੇਖੋ ਪੁਲਿਸ ਆਪਣਾ ਕੰਮ ਕਰ ਰਹੀ ਆ ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਜਿਹੜਾ ਨਸ਼ਾ ਮੁਕਤੀ ਮੋਰਚਾ ਹੈ ਉਹ ਆਪਣੇ ਤੌਰ ਦੇ ਉੱਤੇ ਕੰਮ ਕਰ ਰਿਹਾ ਔਰ ਇਸ ਵੇਲੇ ਸਰਕਾਰ ਦਾ ਇੱਕ ਜਿਹੜਾ ਇਸ ਮਾਮਲੇ ਦੇ ਵਿੱਚ ਫੋਰ ਜਿਹੜਾ ਐਂਗਲ ਆ ਉਹ ਇਹ ਆ ਕਿ ਜਿਹੜੇ ਡੀਡਿਕਸ਼ਨ ਤੇ ਰੀਹੈਬ ਸੈਂਟਰ ਨੇ ਇਹਨਾਂ ਦੇ ਵਿੱਚ ਜਿਹੜੇ ਨਸ਼ੇ ਤੋਂ ਰਹਿਤ ਹੋ ਕੇ ਜਿਹੜੇ ਜਾਣ ਅਸੀਂ ਉਹਨਾਂ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੁੰਦੇ ਹਾਂ ਤਾਂ ਕਿ ਉਹ ਦੁਬਾਰਾ ਉਹਦੇ ਵਿੱਚ ਨਾ ਪੈਣ ਉਹਦੇ ਵਾਸਤੇ ਅਸੀਂ ਕੁਝ ਜਿਹੜੇ ਮਾਡਲ ਨੇ ਉਹ ਅਪਣਾਏ ਨੇ ਕੁਝ ਥਾਵਾਂ ਦੇ ਉੱਤੇ ਜਿਵੇਂ ਜਿਹੜੇ ਆਈਟੀਆਈ ਦੇ ਇਨਸਟ੍ਰਕਟਰਸ ਨੇ ਉਹਨਾਂ ਨੂੰ ਸੱਦ ਕੇ ਉਹਨਾਂ ਨੂੰ ਟ੍ਰੇਨਿੰਗ ਵਗੈਰਾ ਦਵਾ ਰਹੇ ਆ ਚਾਹੇ ਉਹ ਛੋਟੀਆਂ-ਛੋਟੀਆਂ ਟ੍ਰੇਨਿੰਗਸ ਨੇ ਤਾਂ ਕਿ ਉਹ ਉਹ ਕੁਛ ਨਾ ਕੁਛ ਆਪਣੇ ਪੈਰਾਂ ਸਿਰ ਜਿਹੜਾ ਉਹ ਹੋ ਜਾਣਾ ਚਾਹੇ ਉਹ ਇਲੈਕਟ੍ਰੀਸ਼ੀਅਨ ਦੀ ਟ੍ਰੇਨਿੰਗ ਹੈ ਚਾਹੇ ਉਹ ਪਲੰਬਰ ਦੀ ਟ੍ਰੇਨਿੰਗ ਹੈ ਉਂਝ ਜੇ ਤੁਸੀਂ ਸਰਟੀਫਿਕੇਟ ਲੈਣਾ ਹੋਵੇ ਉਹ 2-2 ਸਾਲ ਦਾ ਪਰ ਉਹ 15 ਦਿਨ ਦੇ ਵਿੱਚ ਜਿਹੜਾ ਉਹ ਟ੍ਰੇਨ ਕਰ ਦਿੰਦੇ ਆ ਇਹ ਮੇਨ ਮਕਸਦ ਹੈ ਇੱਥੇ ਆ ਕੇ ਕਿ ਅਸੀਂ ਇਹ ਜੇ ਇੱਥੇ ਵੀ ਲਾਗੂ ਕਰਨਾ ਤਾਂ ਉਹਦੇ ਵਾਸਤੇ ਕਿਹੜੀਆਂ ਚੇਂਜਸ ਜੜੀਆਂ ਉਹ ਕਰਨੀਆਂ ਸਾਨੂੰ ਪਹਿਣਗੀਆਂ ਅਸੀਂ ਉਹਦੇ ਵਾਸਤੇ ਆਏ ਆ ਇਹ ਕੋਈ ਇਸ ਤਰ੍ਹਾਂ ਦੀਆਂ ਕੋਈ ਚੈਕਿੰਗ ਵਗੈਰਾ ਨਹੀਂ ਹੈ ਕਿਸੇ ਕਿਸਮ ਦੀ ਰੀਹੈਬ ਤੇ ਖਾਸ ਤੌਰ ਤੇ ਡੀ ਐਡਿਕਸ਼ਨ ਜਿਹੜੇ ਸੈਂਟਰਸ ਨੇ ਇਹਨਾਂ ਦੇ ਵਿੱਚ ਹੋਰ ਬੈਟਰ ਕੀ ਹੋ ਸਕਦਾ